ਵੀਹ ਸਾਲ ਦੀ ਉਮਰ 'ਚ ਘਰਦਿਆਂ ਦਾ ਸੱਠ ਲੱਖ ਰੁਪਈਆ ਬਰਬਾਦ ਕਰਕੇ, ਤਿੰਨ ਮਹੀਨਿਆਂ ਦੀ ਜੇਲ੍ਹ ਕੱਟ ਕੇ ਮੈਂ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਮੁੜਿਆ।
ਕਰੋੜ ਰੁਪਈਏ ਦੇ ਲਾਗੇ ਲਾ ਲਓ ਤੁਸੀਂ, ਮੈਂ ਕਿ ਪੌਣੇ ਕੁ ਕਰੋੜ ਦੇ ਲਾਗੇ ਬੰਨੇ ਪਹੁੰਚ ਗਿਆ, ਜਿਹਦੇ ਚੋਂ ਮੈਂ ਅੱਜ ਤੱਕ ਕਮਾ ਕੇ ਘਰੇ ਦਸ ਰੁਪਈਏ ਵੀ ਨਹੀਂ ਦਿੱਤੇ। ਬੰਦਾ ਮਾਂ ਪਿਓ ਵੱਲ ਨਾ ਨਾ ਵੇਖੇ, ਬੰਦਾ ਉੱਥੇ ਫਾਹ ਲੈ ਕੇ ਮਰ ਜੂਗਾ। ਸਾਰੇ ਸੋਚਦੇ, ਮੈਂ ਵੀ ਸੋਚੀ ਕਿ ਘਰੇ ਜਾਣ ਨਾਲੋਂ ਮਰਨਾ ਚੰਗਾ। ਸੋਲਾਂ ਸਾਲ ਸਤਾਰਾਂ ਸਾਲ ਦੀ ਉਮਰ 'ਚ ਮੈਂ ਆਪਣਾ ਲਾਇਆ ਸੀਗਾ ਕੈਨੇਡਾ ਦਾ ਵੀਜ਼ਾ। ਕੈਨੇਡਾ 'ਚੋਂ ਮੇਰੇ ਰਿਫਿਊਜ਼ਲ ਆ ਗਈ ਜੀ, ਪੰਜ ਛੇ ਲੱਖ ਰੁਪਈਆ ਮੇਰਾ ਉਦੋਂ ਖਰਾਬ ਹੋ ਗਿਆ। ਉਸ ਤੋਂ ਬਾਅਦ ਫਿਰ ਦੋ ਸਾਲ ਠਹਿਰ ਕੇ ਪਲੱਸ ਟੂ ਕੰਪਲੀਟ ਹੋਣ ਤੋਂ ਬਾਅਦ ਮੈਂ ਆਪਣਾ ਯੂਕੇ ਦਾ ਵੀਜ਼ਾ ਅਪਲਾਈ ਕੀਤਾ, ਸਟੱਡੀ ਵੀਜ਼ਾ ਦੋ ਹਜ਼ਾਰ ਵੀਹ 'ਚ। ਦੋ ਹਜ਼ਾਰ ਵੀਹ 'ਚ ਫਿਰ ਮੇਰਾ ਵੀਜ਼ਾ ਆ ਜਾਂਦਾ ਹੈ ਤੇ ਮੈਨੂੰ ਸਾਰਾ ਮੇਰਾ ਪਰਿਵਾਰ, ਮੇਰੇ ਯਾਰ ਦੋਸਤ ਚੜਾਉਣ ਜਾਂਦੇ ਏਅਰਪੋਰਟ ਤੇ ਅੰਮ੍ਰਿਤਸਰ। ਇਹ ਐਲ ਹੁੰਦਾ ਤੇ ਹਨਾ, ਆਪਾਂ ਨੂੰ ਸਵਾਲ ਜਵਾਬ ਕਰ ਸਕਦੇ ਏਅਰਪੋਰਟ ਤੇ। ਤੇ ਇਹ ਕਹਿੰਦਾ ਵੀਜ਼ਾ ਤਾਂ ਤੁਹਾਡਾ ਓਰੀਜਨਲ ਆ, ਪਰ ਤੁਹਾਡੇ ਜਿਹੜੇ ਡਾਕੂਮੈਂਟ ਆ ਕੁਝ ਉਹ ਫੇਕ ਲਾਏ ਗਏ ਆ ਤੁਹਾਡੇ, ਮੰਨ ਲਓ ਵੀਜ਼ਾ ਲੈਣ ਵਾਸਤੇ। ਮੈਨੂੰ ਉੱਥੋਂ ਏਅਰਪੋਰਟ ਤੋਂ ਵਾਪਸ ਭੇਜ ਦਿੱਤਾ ਜਾਂਦਾ ਇੰਨੀ ਗੱਲ ਕਹਿ ਕੇ। ਤੇ ਘਰੇ ਆ ਕੇ ਫਿਰ ਉਹੀ ਰੋਇਆ, ਨਿੱਕੀ ਉਮਰ ਹੀ ਕਿ ਮੇਰੇ ਨਾਲ ਇੰਨਾ ਧੱਕਾ ਕਾਹਤੋਂ ਹੋਇਆ ਹਨਾ। ਉਸ ਤੋਂ ਬਾਅਦ ਫਿਰ ਮੈਂ ਸਟੈਪ ਚੁੱਕਿਆ ਜੀ ਦੋ ਨੰਬਰ ਵਾਲਾ, donkey ਦਾ, ਅਮਰੀਕਾ ਦੀ donkey ਦਾ। ਚਾਲੀ ਲੱਖ ਰੁਪਏ 'ਚ ਗੱਲ ਹੋਈ। ਦੁਬਈ ਗਿਆ ਜੀ, ਉੱਥੇ ਇਹ ਕਹਿੰਦੇ ਕਿ ਪੰਜ ਦਿਨਾਂ ਟਾਈਮ ਲੱਗੂ, ਦਸ ਦਿਨ ਲੰਘ ਗਏ ਜੀ ਉੱਥੇ। ਫਿਰ ਉੱਥੋਂ ਚੜਾਇਆ ਜੀ, ਮੰਨ ਲਓ ਸਾਨੂੰ ਅੱਠ ਦਸ ਜਣੇ ਸੀ, ਅਸੀਂ ਨੂੰ ਇਜਿਪਟ ਭੇਜ ਦਿੱਤਾ ਗਿਆ। ਇਜਿਪਟ ਵਗ ਗਏ, ਫਿਰ ਪੈਸੇ ਲੈਣੇ ਸ਼ੁਰੂ ਕਰਤੇ ਉਹਨਾਂ ਘਰਦਿਆਂ ਤੋਂ ਕਿ ਹਾਂ ਇੰਨੇ ਪੈਸੇ ਦੇ ਦਿਓ, ਕੋਈ ਨਹੀਂ ਤੁਹਾਡਾ ਕੰਮ ਬਣ ਗਿਆ ਵਾ, ਇਹਦੀ ਟਿਕਟ ਹੋਣੀ ਆ, ਇਹਦੀ ਮੈਕਸੀਕੋ ਦੀ ਟਿਕਟ ਆ।
ਠੀਕ ਹੈ।
ਅਸੀਂ ਉੱਥੇ ਤਿੰਨ ਦੋ ਮਹੀਨੇ ਕੱਢੇ ਜੀ ਇਜਿਪਟ। ਦਸ ਜਾਣਿਆਂ ਚੋਂ ਨੌ ਜਾਣੇ ਇੰਡੀਆ ਵਾਪਸ ਆ ਗਏ ਮੈਨੂੰ ਛੱਡ ਕੇ।
ਕਹਿੰਦੇ ਸੀ ਜਾਣੀ।
ਅਸੀਂ ਜਾਣਾ ਹੀ ਨਹੀਂ ਕਹਿੰਦੇ, ਤੇ ਮੈਂ ਇਕੱਲਾ ਰਹਿ ਗਿਆ। ਮੈਂ ਇਹ ਚੀਜ਼ ਸੋਚੀ ਕਿ ਮੈਂ ਇੱਕ ਵਾਰੀ ਜਿੱਦਣ ਦਿੱਲੀ ਤੋਂ ਚੜ੍ਹ ਗਿਆ, ਮੈਂ ਵਾਪਸ ਨਹੀਂ ਆਉਣਾ, ਚਾਹੇ ਜਿਹੜੇ ਮਰਜ਼ੀ ਹਾਲਾਤਾਂ 'ਚ ਰਵਾਂ। ਉਹਨੇ ਕਹਿਣਾ ਕਿ ਬਸ ਅੱਜ ਇਹ ਫਲਾਈਟ ਆ, ਜਾਂ ਅੱਜ ਕੱਲ੍ਹ ਨੂੰ ਫੋਨ ਲਾਇਆ, ਉਹਨੇ ਕਹਿਣਾ ਕਿ ਸੋਮਵਾਰ ਫਲਾਈਟ ਆ। ਫਿਰ ਹਫ਼ਤਾ ਗਿਆ ਨਾ ਪੁੱਛਣ ਜੋਗੇ। ਇੱਦਾਂ ਕਰ ਕਰਕੇ ਮੇਰੇ ਤਿੰਨ ਮਹੀਨੇ ਇੱਥੋਂ ਤੱਕ ਹੀ ਖਰਾਬ ਹੋ ਗਏ, ਦੁਬਈ ਤੱਕ ਹੀ। ਸਾਨੂੰ ਬਾਰਡਰ ਤੇ ਲੈ ਗਏ, ਬਾਰਡਰ ਤੇ ਲੈ ਕੇ ਜਾ ਕੇ ਸਾਨੂੰ ਬਾਹਰ ਬਾਤਾ ਉਧਰ ਪੌੜੀਆਂ ਲਾਉਂਦੇ ਆ ਜਾਲ ਨੂੰ ਟੱਪਣ ਵਾਸਤੇ। ਉਹ ਪੌੜੀ ਲਾਇਆ ਕਰਨ, ਪੁਲਿਸ ਆ ਜਾਇਆ ਕਰੇ, ਪੌੜੀਆਂ ਲੈ ਜਾਇਆ ਕਰੇ, ਪੁਲਿਸ ਆਇਆ ਕਰੇ ਪੌੜੀ। ਹੁਣ ਇਹ ਵੇਖੋ ਕਿ ਜੇ ਉਹ ਪੌੜੀ ਤੇ ਬੰਦਾ ਕੋਈ ਚੜ੍ਹਿਆ ਹੋਇਆ, ਉਹ ਪੁਲਿਸ ਵਾਲੇ ਗੱਡੀ ਲਿਆ ਕੇ ਵਿੱਚ ਮਾਰਦੇ ਤੇ ਮਾਰ ਕੁੱਟ ਵੱਖਰੀ ਕਰਦੇ, ਬੰਦਾ ਮਰ ਜੇ ਰਹਿ ਜੇ ਕੋਈ ਚੱਕਰ ਨਹੀਂ। ਜੇ ਕੋਈ ਬੰਦਾ ਕਾਬੂ ਆ ਗਿਆ, ਉਹਨੂੰ ਕੁੱਟ-ਕੁੱਟ ਕੇ ਮਾਰ ਦਿੰਦੇ। ਸਾਡੇ ਇੱਕ ਬੰਦੇ ਦਾ ਮੰਨ ਲਓ ਕਿ ਆਹ ਗਿੱਟਾ ਤੋੜਿਆ ਉਹਦਾ, ਇੱਥੇ ਮੰਨ ਲਓ ਕਿ ਆਹ ਆਹ ਕੂਹਣੀਆਂ ਤੋੜੀਆਂ ਪਈਆਂ ਉਹਦੀਆਂ ਇੰਨਾ ਕੁੱਟ-ਕੁੱਟ ਕੇ। ਜੇ ਤੁਸੀਂ ਸਹੀ ਤੁਰੋਗੇ ਠੀਕ ਆ, ਨਹੀਂ ਤਾਂ ਇੱਕ ਡੰ ਇੱਕ ਡੰਡੇ ਵਾਲਾ ਅੱਗੇ ਹੋਣਾ ਸਭ ਤੋਂ, ਇੱਕ ਡੰਡੇ ਵਾਲਾ ਪਿੱਛੇ। ਜਿਹਦੇ ਮਾੜੀ ਜਿਹੀ ਮੰਨ ਲਓ ਕਿ ਘੱਟ ਚਾਲ ਕੀਤੀ, ਉਹਦੇ ਬਾਅਦ ਉਹਨਾਂ ਛੱਡਣ ਦਾ ਪੈਣੀ। ਜਿਹੜਾ ਤੁਰਿਆ ਜਾਊਗਾ ਉਹ ਬਚਿਆ ਜਾਊਗਾ। ਅਸੀਂ ਤੁਰੇ ਜਾਂਦੇ ਤੁਰੇ ਜਾਂਦੇ ਉਹ ਜੰਗਲ 'ਚ, ਜੰਗਲ ਦਾ ਨਾ ਕੋਈ ਪਤਾ ਲੱਗਦਾ ਕਿੱਥੇ ਇਹਦਾ ਰਾਹ ਵਾ ਕਿੱਥੇ ਨਾ। ਸਾਡੇ ਕੋਲ ਪਾਣੀ ਵੀ ਨਹੀਂ ਹੈਗਾ ਪੀਣ ਨੂੰ, ਬੋਤਲਾਂ ਤੋਂ ਵੱਢ ਵੱਢ ਐ ਰੱਖ ਦਈਦੀਆਂ ਕਿ ਮੀਂਹ ਦਾ ਪਾਣੀ ਇਕੱਠਾ ਉਹਦੇ ਪੀ ਲਾਂਗੇ। ਫਿਰ ਮੈਂ ਸਪੇਨ ਭੇਜਤਾ। ਇੱਦਾਂ ਕਰਦਿਆਂ ਕਰਾਉਂਦਿਆਂ ਕਿ ਸਪੇਨ ਤੱਕ ਮੇਰਾ ਸਾਲ ਲੰਘ ਗਿਆ।
ਤੁਸੀਂ ਫਿਰ ਵਾਪਸ ਨਹੀਂ ਆਖਿਆ ਵੀ ਮੈਂ ਤਾਂ ਵਾਪਸ ਆਉਣਾ, ਮੇਰੇ ਪੈਸੇ ਖਰਾਬ ਕਰੀ ਜਾਂਦੇ?
ਮੇਰੇ ਕੋਲ ਕੋਈ ਰਾਹ ਹੀ ਨਹੀਂ ਹੈਗਾ। ਸਪੇਨ ਪਹੁੰਚ।